ਜੈਕਾਰਾ ਪੌਣਾ ਹਰੀਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਈ ਮੇਰਾ ਨਾਮ ਵਾਸੂਦੇਵ ਹੈ, ਮੈਂ ਇਸ ਮੰਦਿਰ ਦਾ ਸੇਵਾਦਾਰ ਹਾਂ। ਪੰਦਰਾਂ ਸਾਲਾਂ ਤੋਂ ਅਸੀਂ ਬੜੀ ਧੂਮਧਾਮ ਨਾਲ ਸ਼ਨੀ ਜੈਅੰਤੀ ਬਾਬਾ ਜੀ ਦਾ ਪੌਣਾ ਹਰੀ ਦਾ ਪ੍ਰੋਗਰਾਮ ਹਰ ਸਾਲ, ਸਾਲ 'ਚ ਚੌਂਹਠ ਭੰਡਾਰੇ ਹੁੰਦੇ ਸਾਡੇ, ਜਿਹੜੇ ਅਸੀਂ ਹਰਸ਼ੋ ਉਲਾਸ ਦੇ ਨਾਲ ਮਨਾਉਂਦੇ ਹਾਂ। ਸਾਰੀਆਂ ਸੰਗਤਾਂ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੈਂ ਇੱਥੇ ਤੱਕ ਵੀ ਪਹੁੰਚਿਆ ਤੇ ਅੱਗੇ ਵੀ ਇਹਨਾਂ ਸੰਗਤਾਂ ਦੇ ਨਾਲ ਹੀ, ਵੀਰ ਭਰਾਵਾਂ ਦੇ ਨਾਲ ਹੀ ਮੈਂ ਅੱਗੇ ਕਰਦਾ ਰਵਾਂਗਾ। ਇਕੱਲੇ ਕਿਸੇ ਕੋਲ ਹੈ ਕਿ ਨਹੀਂ ਹੈਸੀਅਤ ਕਿ ਇਕੱਲਾ ਕੋਈ ਕਰਾ ਸਕੇ, ਵੀਰਾਂ ਭਰਾਵਾਂ ਸਹਿਯੋਗ ਦੇ ਨਾਲ ਹੀ ਹੁੰਦਾ ਹੈ ਕਿ ਇਹ ਪ੍ਰੋਗਰਾਮ ਹਰਸ਼ੋ ਉਲਾਸ ਦੇ ਨਾਲ ਮਨਾਈਏ ਅਸੀਂ। ਬਾਕੀ ਇਸ ਦਰਬਾਰ ਦੀ ਇਹੋ ਹੀ ਕੋਈ ਮੰਨਤ ਹੈਗੀ ਏ, ਜਿਹੜਾ ਇਸ ਦਰਬਾਰ ਤੇ ਆਵੇ ਸੱਚੇ ਮਨੋਂ, ਉਹਦੀ ਝੋਲੀ ਬਾਬਾ ਭਰਦਾ ਹੈ। ਜਿਹੜਾ ਇਸ ਦਰਬਾਰ ਤੇ ਆਵੇ, ਝੋਲੀਆਂ ਭਰ ਭਰ ਕੇ ਲੈ ਕੇ ਜਾਵੇ। ਬੋਲ ਸੱਚੇ ਦਰਬਾਰ ਕੀ ਜੈ। ਇੱਕ ਚੌਂਕੀਆਂ, ਇੱਕ ਝੰਡਾ, ਪੰਜ ਚੌਂਕੀਆਂ, ਜਿਹੜਾ ਜੇਠੇ ਐਤਵਾਰ ਲਾ ਦੇਵੇ, ਉਹਦੀ ਆਸ ਮੁਰਾਦ ਪੌਣਾ ਹਾਰੀ ਮੇਰਾ ਹਰ ਇੱਕ ਪੂਰੀ ਕਰਦਾ ਵਾ। ਬੋਲ ਸੱਚੇ ਦਰਬਾਰ ਕੀ।